ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਖਬਰ ਕਸਬਾ ਔਡ਼ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹਾਦਸਾ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਇੱਕ tipper ਸੜਕ ਦੇ ਇੱਕ ਸਾਈਡ ਤੇ ਪਲਟਿਆ ਹੋਇਆ ਤੇ ਬਜਰੀ ਸੜਕ ਵਿਚਕਾਰ ਖਿਲਰੀ ਹੋਈ ਹੈ। ਸ਼ੁਰੂਆਤੀ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ tipper ਗੜ੍ਹਸ਼ੰਕਰ ਤੋਂ ਲੁਧਿਆਣਾ ਜਾ ਰਿਹਾ ਸੀ ਅਤੇ ਔਡ਼ ਵਿਖੇ ਕੈਨੇਡਾ ਹਸਪਤਾਲ ਨਜ਼ਦੀਕ ਫਿਲੌਰ ਵਾਲੀ ਸਾਈਡ ਤੋਂ ਤੇਜ਼ ਰਫ਼ਤਾਰ ਆ ਰਹੀ ਕਾਰ ਨੂੰ ਆਹਮਣੇ ਸਾਹਮਣੇ ਟੱਕਰ ਹੋਣ ਤੋਂ ਬਚਾਉਣ ਲਈ ਇੱਕ ਪਾਸੇ ਨੂੰ ਹੁੰਦਾ ਹੋਇਆ ਪਲਟ ਗਿਆ। ਮੌਕੇ ਤੇ ਮੌਜੂਦ ਪਿੰਡ ਵਾਸੀਆਂ ਦਾ ਮੰਨਣਾ ਹੈ ਕਿ tipper ਦੇ ਪਲਟਣ ਦਾ ਕਾਰਨ ਸੜਕ ਤੇ ਪਏ ਵੱਡੇ ਵੱਡੇ ਟੋਏ ਅਤੇ ਖੱਡੇ ਹਨ। ਉਹਨਾਂ ਦਾ ਮੰਨਣਾ ਹੈ ਕਿ ਇਹਨਾਂ ਟੋਇਆਂ ਕਰਕੇ ਆਏ ਦਿਨ ਹਾਦਸੇ ਹੁੰਦੇ ਰਹਿੰਦੇ ਹਨ, ਕਿਉਂਕਿ ਗੱਡੀਆਂ ਪਿੱਛੋਂ ਤੇਜ਼ ਰਫ਼ਤਾਰ ਵਿੱਚ ਆਉਂਦੀਆਂ ਹਨ ਤੇ ਸੜਕ ਵਿਚਕਾਰ ਵੱਡੇ ਖੱਡਿਆਂ ਕਰਕੇ ਗੱਡੀਆਂ ਅਨਬੈਲੈਂਸ ਬੇਕਾਬੂ ਹੋ ਜਾਂਦੀਆਂ ਹਨ। ਬਹਰਹਾਲ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ tipper ਨੰਬਰ PB ਦਸ ਐਫ ਐਫ ਸਤਵੰਜਾ ਤੇਈ ਦਾ ਕਾਫੀ ਨੁਕਸਾਨ ਹੋਇਆ। ਫਰੰਟ ਦਾ ਸ਼ੀਸ਼ਾ ਵੀ ਟੁੱਟ ਕੇ ਹੇਠਾਂ ਡਿੱਗ ਗਿਆ। tipper ਚਾਲਕ ਅਤੇ ਉਸਦੇ ਸਾਥੀ ਦੇ ਕਾਫੀ ਸੱਟਾਂ ਵੱਜੀਆਂ, ਜਿਨ੍ਹਾਂ ਦੇ ਪੱਟੀਆਂ ਕੀਤੀਆਂ ਵੀ ਨਜ਼ਰ ਆ ਰਹੀਆਂ ਹਨ। ਪਰੰਤੂ ਰੱਬ ਦਾ ਸ਼ੁਕਰ ਰਿਹਾ ਕਿ ਕੋਈ ਵਾਹਨ ਜਿਵੇਂ ਕਿ ਟੂ ਵੀਲਰ ਜਾਂ ਕਹਿ ਲਈਏ ਕਿ ਕੋਈ ਪੈਦਲ ਚਾਲਕ ਇਸ ਹਾਦਸੇ ਦੀ ਚਪੇਟ ਵਿੱਚ ਨਹੀਂ ਆਇਆ, ਨਹੀਂ ਤਾਂ ਹਾਦਸਾ ਹੋਰ ਵੱਡਾ ਹੋ ਸਕਦਾ ਸੀ। ਪਿੰਡ ਵਾਲਿਆਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਸੜਕ ਨੂੰ ਛੇਤੀ ਛੇਤੀ ਦਰੁਸਤ ਕਰਨਾ ਚਾਹੀਦਾ ਹੈ ਤਾਂ ਜੋ ਅਗਾਂਹ ਤੋਂ ਕੋਈ ਹਾਦਸਾ ਨਾ ਵਾਪਰੇ। ਦਿਖਾਣੇ ਤੁਹਾਨੂੰ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ।
ਅਹ ਕਿਵੇਂ ਹਾਦਸਾ ਹੋਇਆ ਇਹ?
ਭਾਜੀ, ਗੱਡੀ ਵਾਲਾ ਕੱਟ ਮਾਰ ਗਿਆ ਭਾਜੀ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀਗੇ?
ਭਾਜੀ, ਮੈਂ ਲੁਧਿਆਣੇ ਨੂੰ ਜਾ ਰਿਹਾ ਸੀ ਭਾਜੀ।
ਕਿੱਥੋਂ ਆਏ ਸੀਗੇ?
ਮੈਂ ਜੀ ਆਇਆ ਗੜ੍ਹਸ਼ੰਕਰ ਤੋਂ।
ਗੱਡੀ ਵਾਲਾ ਕੌਣ ਸੀ, ਪਤਾ ਲੱਗਾ ਕੁਛ ਮਾੜਾ ਮੋਟਾ?
ਨਹੀਂ ਭਾਜੀ।
ਤੇ ਇਹਦੇ ਸੰਬੰਧੀ ਕੋਈ ਰਿਪੋਰਟ ਲਿਖਾਈ ਆ?
ਨਹੀਂ ਸਰ।
ਰਿਪੋਰਟ ਵੀ ਹੈ?
ਨਹੀਂ ਜੀ।
ਤੇ ਹੋਰ ਤੇਰਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਭਾਜੀ, ਇਹ ਸੱਟਾਂ ਲੱਗੀਆਂ ਨੇ, ਆਹ ਗੱਡੀ ਦਾ ਨੁਕਸਾਨ ਹੋਇਆ ਭਾਜੀ।
ਔਰ ਜਿਹੜੇ ਤੇਰੇ ਮਾਲਕਾਂ ਨਾਲ ਗੱਲ ਹੋਈ ਤੇਰੀ ਕੋਈ?
ਹਾਂਜੀ, ਹੋਈ ਹੈ ਜੀ, ਇਹ ਚੰਡੀਗੜ੍ਹ ਨੇ ਭਾਜੀ।
ਅੱਛਾ ਜੀ, ਕਦੋਂ ਸਾਰੇ ਆਣੇ ਆ?
ਅਹ ਫਿਲਹਾਲ ਭਾਜੀ ਨੇ ਕਿਸੇ ਮੁੰਡੇ ਨੂੰ ਫੋਨ ਕੀਤਾ ਭਾਜੀ।
ਸਮਾਂ ਕਿੰਨੇ ਕੁ ਵਜੇ ਦਾ ਸੀਗਾ ਜਦ ਇਹ ਹਾਦਸਾ ਹੋਇਆ?
ਇਹ ਤਕਰੀਬਨ ਸਾਢੇ ਛੇ ਵਜੇ।
ਸਾਢੇ ਛੇ ਵਜੇ। ਤੇ ਉਹ ਗੱਡੀ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਉੱਧਰੋਂ ਆ ਰਹੀ ਸੀ।
ਫਿਲੌਰ ਤੋਂ ਆ ਰਹੀ।
ਹਾਂਜੀ।
ਤੇ ਉਹ ਗੱਡੀ ਅੱਗੇ ਆ ਗਈ?
ਹਾਂਜੀ ਹਾਂਜੀ, ਮੋਰੇ ਕਾਰ ਸੀਗੀ, ਕਾਰ ਨੂੰ ਬਚਾਉਂਦੇ ਬਚਾਉਂਦੇ ਗੱਡੀ ਪਲਟਾਉਣ ਲੱਗੀ।
ਓਕੇ, ਮਤਲਬ ਤੂੰ ਕਾਰ ਨੂੰ ਬਚਾਉਂਦਾ ਹੋਇਆ ਗੱਡੀ ਪਲਟਾ ਲਈ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਤੇਰੇ ਸੱਟ ਕਿੰਨੀ ਕੁ ਲੱਗੀ ਆ?
ਮੇਰੇ ਜੀ ਆਹ ਹੱਥਾਂ 'ਤੇ ਲੱਗੀ ਹੈ ਤੇ ਆਹ ਮੋਢੇ 'ਤੇ ਲੱਗੀ।
ਤੇਰੇ ਨਾਲ ਹੋਰ ਕੌਣ ਸੀਗਾ?
ਇੱਕ ਮੁੰਡਾ ਹੋਰ ਹੈ ਜੀ, ਕਨੈਕਟਰ ਸੀਗਾ ਜੀ।
ਅੱਛਾ, ਉਹ ਕਿੱਥੇ ਆ?
ਉਹਦੇ ਵੀ ਸੱਟਾਂ ਲੱਗੀਆਂ ਜੀ।
ਉਹ ਕਿੱਥੇ ਆ?
ਮੁੰਡਾ ਉਹ ਸਾਹਮਣੇ।
ਤੇਰਾ ਨਾਂ ਕੀ ਹੈ?
ਸੰਦੀਪ ਜੀ।
ਸੰਜੀਵ ਕੁਮਾਰ।
ਹਾਂਜੀ।
ਇਸ ਬੰਦੇ ਦਾ ਨਾਂ ਕੀ ਹੈ?
ਇਹ ਰਾਜਵੀਰ ਜੀ।
ਰਾਜਵੀਰ, ਕਿੱਥੇ ਰਹਿਣ ਵਾਲਾ?
ਹਾਂਜੀ।
ਲੁਧਿਆਣਾ, ਲੁਧਿਆਣਾ ਤਲਵੰਡੀ ਲਾਡੋਵਾਲ ਕੋਲ। ਠੀਕ ਹੈ ਜੀ। ਹਾਂਜੀ, ਇਹ ਕਿੱਦਾਂ ਹੋਇਆ ਹਾਦਸਾ? ਤੁਸੀਂ ਕੋਲ ਸੀਗੇ ਉਸ ਟਾਈਮ?
ਮੈਂ ਜੀ ਅਸਲ ਜਾਣੀ ਸੁੱਤਾ ਪਿਆ ਸੀਗਾ, ਮੈਂ ਕਨੈਕਟਰ ਸੀਟ ਤੇ ਸੁੱਤਾ ਪਿਆ ਸੀਗਾ ਜੀ।
ਓਕੇ।
ਹਾਂਜੀ, ਤੇ ਉਹਦੇ ਪਤਾ ਲੱਗਾ ਜਦੋਂ ਗੱਡੀ ਪਲਟ ਗਈ ਜੀ।
ਠੀਕ ਹੈ, ਉਹ ਤੈਨੂੰ ਨਹੀਂ ਪਤਾ ਇਸ ਬਾਰੇ?
ਹਾਂਜੀ ਹਾਂਜੀ, ਨਹੀਂ, ਮੈਂ ਸੁੱਤਾ ਪਿਆ ਸੀਗਾ ਜੀ।
ਠੀਕ ਹੈ ਜੀ, ਗਲਤੀ ਕਿਸ ਦੀ ਹੈ ਸਾਰੀ?
ਗਲਤੀ ਜੀ ਗੱਡੀ ਵਾਲਾ ਕੋਲ ਦੀ ਲੰਘਿਆ ਜੀ, ਉਹਨੇ ਸਾਈਡ ਮਾਰੀ ਗੱਡੀ ਨੂੰ, ਅੱਗੇ ਕਾਰ ਆ ਰਹੀ ਸੀ, ਕਾਰ ਦੇ ਬਚਾਉਂਦੇ ਬਚਾਉਂਦੀ ਤੇ ਹਾਦਸਾ ਹੋ ਗਿਆ ਜੀ।
ਤੁਸੀਂ ਕਾਰ ਨੂੰ ਜਾ ਰਹੇ ਸੀ?
ਹਾਂਜੀ।
ਉਹ ਬੰਦਾ ਸੀਗਾ, ਉਹ ਰੋਂਗ ਸੀਗਾ?
ਹਾਂਜੀ, ਉਹ ਰੌਂਗ ਸੀਗਾ ਜੀ।
ਤੈਨੂੰ ਕਿੱਦਾਂ ਪਤਾ? ਤੂੰ ਸੁੱਤਾ ਪਿਆ ਸੀਗਾ?
ਮੈਂ ਮੈਂ ਕੰਬਲ ਲੈ ਕੇ ਉੱਪਰ ਪਿਆ ਸੀਗਾ, ਮਤਲਬ ਉਹਦੇ ਜਾਗਦਾ ਸੀਗਾ ਮੈਂ, ਉਸਤਾਦ ਜੀ ਨੇ ਕਾਰ ਨੂੰ ਬਚਾਉਂਦੇ ਬਚਾਉਂਦੇ ਗੱਡੀ ਤਾਂ ਉਲਟ ਗਈ।
ਉਹ ਠੀਕ ਹੈ, ਉਹਦਾ ਪਤਾ ਨਹੀਂ ਲੱਗਾ?
ਨਹੀਂ ਜੀ।
ਇਹ ਰਾਹੋਂ ਰੋਡ ਆ ਜੀ, ਲੁਧਿਆਣੇ ਨੂੰ ਜਿਹੜਾ ਰੋਡ ਜਾ ਰਿਹਾ। ਇੱਥੇ ਟੋਏ ਨੇ ਬਹੁਤ ਵੱਡੇ ਸੜਕ ਦੇ ਵਿੱਚ, ਜਿਨ੍ਹਾਂ ਕਰਕੇ ਕਈ ਹਾਦਸੇ ਹੁੰਦੇ ਰਹਿੰਦੇ ਨੇ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਵੀ ਇਹੋ ਜਿਹੇ ਟੋਏ ਜਲਦ ਤੋਂ ਜਲਦ ਪੂਰੇ ਜਾਣ। ਇਹ ਦੋ ਤਿੰਨ ਟੋਏ ਅੱਗੇ ਹੋਰ ਵੀ ਹੈਗੇ ਆ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਨ੍ਹਾਂ ਕਰਕੇ accident ਹੁੰਦੇ ਆ, ਟੋਏ ਪੂਰੇ ਜਾਣ।